ਦੇ ਦੌਰ ਦਾ ਜਿਹੜਾ ਹੁਣ ਦੇ ਦੌਰ ਦਾ ਸਭ ਤੋਂ ਕਰੰਟ ਇਸ਼ੂ ਕੰਗਣਾ ਰਣੌਤ ਹੈ। ਉਸ ਨੇ ਸਾਡੀ ਮਾਤਾ ਮਹਿੰਦਰ ਕੌਰ ਦੇ ਮੂੰਹ ਤੇ, ਮਤਲਬ ਸਾਡੀ ਮਾਤਾ ਮਹਿੰਦਰ ਕੌਰ ਨੂੰ ਐਂ ਦੱਸਿਆ ਸੀ ਵੀ ਤਾਂ ਕਿਰਾਏ ਭਾੜੇ ਤੇ ਲੈ ਕੇ ਆਈਆਂ ਹੋਈਆਂ, ਸੌ ਸੌ ਦੋ ਸੌ ਦੋ ਸੌ ਰੁਪਏ ਦੇ ਇਹ ਕਿਸਾਨੀ ਅੰਦੋਲਨ ਦੇ ਵਿੱਚ ਲੈ ਕੇ ਆਈਆਂ ਹੋਈਆਂ ਔਰਤਾਂ ਨੇ, ਇਹ ਜਿਹੜੇ ਬੰਦੇ ਬੈਠੇ ਨੇ ਇਹ ਕਿਰਾਏ ਤੇ ਲੈ ਕੇ ਆਏ ਹਨ, ਭਾੜੇ ਦੇ ਟੱਟੂ ਨੇ, ਇਹ ਕਿਹਾ ਸੀ। ਤਾਂ ਉਸ ਕੰਗਣਾ ਰਣੌਤ ਨੂੰ ਮੈਂ ਕੀ ਕਿਹਾ, ਉਹ ਤੁਹਾਡੇ ਸਾਹਮਣੇ ਸਾਂਝਾ ਕਰਨ ਲੱਗਿਆ। ਬੱਲੇ ਬੱਲੇ ਨੀ ਪੰਜਾਬ ਦੀ ਸ਼ੇਰ ਬੱਚੀਏ, ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ। ਉਮੀਦ ਹੈ ਕਿ ਤੁਸੀਂ ਪਸੰਦ ਕਰੋਗੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਸੁਣਿਓ ਵੀ ਜ਼ਰੂਰ ਉੱਤੇ ਜਾ ਕੇ। ਕੁਲਵੰਤ ਖਨੌਰੀ ਦੇ ਨਾਂ ਤੇ ਮੇਰਾ ਚੈਨਲ ਬਣਿਆ ਹੋਇਆ। ਖੂਨ ਰਹਿੰਦਾ ਕਿਵੇਂ ਸੀਨੇ 'ਚ ਉਬਾਲੇ ਮਾਰਦਾ, ਖੂਨ ਰਹਿੰਦਾ ਕਿਵੇਂ ਸੀਨੇ 'ਚ ਉਬਾਲੇ ਮਾਰਦਾ, ਏਅਰਪੋਰਟ ਤੇ ਦਿਖਾਇਆ ਕੰਗਣਾ ਰਣੌਤ ਨੂੰ, ਏਅਰਪੋਰਟ ਤੇ ਦਿਖਾਇਆ ਕੰਗਣਾ ਰਣੌਤ ਨੂੰ। ਬੱਲੇ ਬੱਲੇ ਨੀ ਪੰਜਾਬ ਦੀ ਸ਼ੇਰ ਬੱਚੀਏ, ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ ਨੂੰ। ਬੱਲੇ ਬੱਲੇ ਨੀ ਪੰਜਾਬ ਦੀ ਸ਼ੇਰ ਬੱਚੀਏ, ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ ਨੂੰ। ਖੱਬੀ ਗੱਲੀ ਉੱਤੇ ਪੈ ਗਈ ਕਰਾਰੀ ਜਿਹੀ ਝੰਡ ਪੈ ਗਈ, ਮਹਿੰਦਰੋ ਮਾਈ ਦੇ ਹੋਣੀ ਕਾਲਜੇ 'ਚ ਠੰਡ। ਖੱਬੀ ਗੱਲੀ ਉੱਤੇ ਪੈ ਗਈ ਕਰਾਰੀ ਜਿਹੀ ਝੰਡ ਪੈ ਗਈ, ਮਹਿੰਦਰੋ ਮਾਈ ਦੇ ਹੋਣੀ ਕਾਲਜੇ 'ਚ ਠੰਡ। ਕਦੇ ਭਾੜੇ ਦੇ ਜਾਂ ਟੱਟੂਆਂ ਨੇ ਜਿੱਤੀ ਨਹੀਂ ਓ ਦਿੱਲੀ, ਕਦੇ ਭਾੜੇ ਦੇ ਜਾਂ ਟੱਟੂਆਂ ਨੇ ਜਿੱਤੀ ਨਹੀਂ ਓ ਦਿੱਲੀ, ਅਹਿਸਾਸ ਕਰਵਾਇਆ ਕੰਗਣਾ ਰਣੌਤ ਨੂੰ। ਬੱਲੇ ਬੱਲੇ ਨੀ ਪੰਜਾਬ ਦੀ ਸ਼ੇਰ ਬੱਚੀ, ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ ਨੂੰ। ਬੱਲੇ ਬੱਲੇ ਨੀ ਪੰਜਾਬ ਦੀ ਸ਼ੇਰ ਬੱਚੀ, ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ ਨੂੰ। ਹਰ ਸਿੱਖ ਵਿੱਚੋਂ ਦਿਸਦਾ ਸੀ ਇਹਨੂੰ ਵੱਖਵਾਦੀ, ਸਾਨੂੰ ਦਿੱਲੀ ਵਿੱਚ ਦੱਸਦੀ ਸੀ ਇਹ ਅੱਤਵਾਦੀ। ਹਰ ਸਿੱਖ ਵਿੱਚੋਂ ਦਿਸਦਾ ਸੀ ਇਹਨੂੰ ਵੱਖਵਾਦੀ, ਸਾਨੂੰ ਦਿੱਲੀ ਵਿੱਚ ਦੱਸਦੀ ਸੀ ਇਹ ਅੱਤਵਾਦੀ। ਜੱਟ ਅੱਤਵਾਦੀ।
ਨਹੀਂ ਉਹ ਅੰਨਦਾਤੇ ਹੁੰਦੇ ਨੇ, ਜੱਟ ਅੱਤਵਾਦੀ ਨਹੀਂ ਉਹ ਅੰਨਦਾਤੇ ਹੁੰਦੇ ਨੇ, ਚੰਗੀ ਤਰ੍ਹਾਂ ਸਮਝਾਇਆ ਕੰਗਣਾ ਰਣੌਤ ਨੂੰ। ਬੱਲੇ ਬੱਲੇ ਨੀ ਪੰਜਾਬ ਦੀ ਏ ਸ਼ੇਰ ਬੱਚੀਏ, ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ ਨੂੰ। ਬੱਲੇ ਬੱਲੇ ਨੀ ਪੰਜਾਬ ਦੀ ਏ ਸ਼ੇਰ ਬੱਚੀਏ, ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ ਨੂੰ। ਝੂਠ ਬੋਲ ਕੇ ਹਲੇ ਆਏ ਹਿਮਾਚਲ ਨੂੰ ਜਿੱਤ, ਇੱਕੋ ਸਿੰਘਣੀ ਨੇ ਕਰ ਦਿੱਤਾ ਕੰਗਣਾ ਨੂੰ ਚਿੱਤ। ਝੂਠ ਬੋਲ ਕੇ ਹਲੇ ਆਏ ਹਿਮਾਚਲ ਨੂੰ ਜਿੱਤ, ਇੱਕੋ ਸਿੰਘਣੀ ਨੇ ਕਰ ਦਿੱਤਾ ਕੰਗਣਾ ਨੂੰ ਚਿੱਤ। ਜਿਵੇਂ ਕੱਲਾ ਸਿੰਘ ਭਾਰੂ ਪੈਂਦਾ ਸਵਾ ਲੱਖ ਤੇ, ਜਿਵੇਂ ਕੱਲਾ ਸਿੰਘ ਭਾਰੀ ਪੈਂਦਾ ਸਵਾ ਲੱਖ ਤੇ, ਮੂਹਰੇ ਕੱਲੀ ਨੇ ਹੀ ਲਾਇਆ ਕੰਗਣਾ ਰਣੌਤ ਨੂੰ। ਬੱਲੇ ਬੱਲੇ ਨੀ ਪੰਜਾਬ ਦੀ ਏ ਸ਼ੇਰ ਬੱਚੀਏ, ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ ਨੂੰ। ਬੱਲੇ ਬੱਲੇ ਨੀ ਪੰਜਾਬ ਦੀ ਏ ਸ਼ੇਰ ਬੱਚੀਏ, ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ ਨੂੰ। ਆਏ ਰੱਖਦੇ punjabi ਤਾਂ ਬਰਾਬਰ ਹਿਸਾਬ, ਤੇਰੀ ਪਿੱਠ ਤੇ ਖੜਾ ਏ ਸਾਰਾ ਅਣਖੀ ਪੰਜਾਬ। ਆਏ ਰੱਖਦੇ punjabi ਤਾਂ ਬਰਾਬਰ ਹਿਸਾਬ, ਤੇਰੀ ਪਿੱਠ ਤੇ ਖੜਾ ਏ ਸਾਰਾ ਅਣਖੀ ਪੰਜਾਬ। ਸੱਤਾ ਚੜ ਗਈ ਦਿਮਾਗ ਨੂੰ ਖਨੌਰੀ ਵਾਲਿਆ, ਸੱਤਾ ਚੜ ਗਈ ਦਿਮਾਗ ਨੂੰ ਖਨੌਰੀ ਵਾਲਿਆ, ਤਾਈਓ ਬੋਲਣਾ ਨਾ ਆਇਆ ਕੰਗਣਾ ਰਣੌਤ ਨੂੰ। ਬੱਲੇ ਬੱਲੇ ਨੀ ਪੰਜਾਬ ਦੀ ਏ ਸ਼ੇਰ ਬੱਚੀਏ, ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ ਨੂੰ। ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ ਨੂੰ। ਸੋਹਣਾ ਸਬਕ ਸਿਖਾਇਆ ਕੰਗਣਾ ਰਣੌਤ ਨੂੰ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਬਾਕੀ ਜਿਵੇਂ ਬਾਈ ਦਾ ਹੁਕਮ ਹੋਇਆ ਬਾਅਦ 'ਚ ਦੇਖਾਂਗੇ।